ਸਿੰਘ ਸਹਿਬਾਨਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਫਾਰਗ ਕੀਤੇ ਜਾਣ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਪੁਚਾਲ ਆਇਆ ਪਿਆ ਮਿਲੀ ਜਾਣਕਾਰੀ ਅਨੁਸਾਰ ਸੁਖਬੀਰ ਬਾਦਲ ਦੇ ਨਜ਼ਦੀਕੀਆਂ ਵੱਲੋਂ ਵੀ ਹੁਣ ਕਟਾਕਸ਼ ਕੀਤੇ ਜਾ ਰਹੇ ਨੇ ਤੇ ਅਹੁਦਿਆਂ ਤੋਂ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ ਗਏ ਨੇ ਪ੍ਰੀਤ ਕੰਬਾਈਨ ਦੇ ਐਮ ਡੀ ਜੋ ਕਿ ਸੁਖਬੀਰ ਬਾਦਲ ਦੀ ਸੱਜੀ ਬਾਹ ਮੰਨੇ ਜਾਂਦੇ ਸਨ ਉਹਨਾਂ ਵੱਲੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਗਿਆ ਹਰੀ ਸਿੰਘ ਸ਼੍ਰੋਮਣੀ ਅਕਾਲੀ ਦਲ ਬੀਸੀ ਵਿੰਗ ਦੇ ਸੀਨੀਅਰ ਮੀਤ ਪ੍ਰਧਾਨ ਰਹੇ ਅਤੇ ਵਪਾਰ ਮੰਡਲ ਦੇ ਸੀਨੀਅਰ ਮੀਤ ਪ੍ਰਧਾਨ ਵੀ ਰਹੇ ਐ ਅਤੇ ਧੂਰੀ ਹਲਕੇ ਤੋਂ ਹਰੀ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਚੋਣ ਵੀ ਲੜੀ ਸੀ ਹਰੀ ਸਿੰਘ ਨੇ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਨਾਲ ਵਤੀਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਅਪਣਾਇਆ ਜਾ ਰਿਹਾ ਹੈ ਉਸ ਨੂੰ ਵੇਖ ਕੇ ਉਹਨਾਂ ਨੇ ਅਸਤੀਫਾ ਦੇਣ ਅਤੇ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਲੱਗੇਗਾ ਕਿ ਉਹ ਸਟੈਂਡ ਕਿੱਥੇ ਕਰਦੇ ਨੇ ਉਹਨਾਂ ਆ ਕਿਹਾ ਕਿ ਆਪਣੀ ਵੱਖਰੀ ਸ਼੍ਰੋਮਣੀ ਅਕਾਲੀ ਦਲ ਦੀ ਪਰਤੀ ਕਰਨਗੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਕਿ ਸੁਖਬੀਰ ਬਾਦਲ ਵੀ ਤਾਂ ਭਰਤੀ ਕਰ ਰਹੇ ਨੇ ਉਹਨਾਂ ਆਖਿਆ ਕਿ ਉਹ ਕਾਗਜ਼ੀ ਭਰਤੀ ਹੈ ਅਸਲੀ ਭਰਤੀ ਤਾਂ ਅਸੀਂ ਹੁਣ ਕਰਕੇ ਦਿਖਾਵਾਂਗੇ ਉਹਨਾਂ ਆਖਿਆ ਕਿ ਜਥੇਦਾਰ ਰਗਵੀਰ ਸਿੰਘ ਅਤੇ ਜਥੇਦਾਰ ਸੁਲਤਾਨ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਹੁਦਿਆਂ ਤੋਂ ਹਟਾਇਆ ਗਿਆ ਅਤੇ 26 ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ ਸੀ ਉਹਨਾਂ ਨੇ ਆਖਿਆ ਕਿ 7 ਮਾਰਚ ਦਾ ਦਿਨ ਸਿੱਖ ਕੌਮ ਦੇ ਵਿੱਚ ਕਾਲਾ ਦਿਨ ਵਜੋਂ ਯਾਦ ਕੀਤਾ ਜਾਏਗਾ ਉਹਨਾਂ ਕਹਿੰਦੇ ਆ ਕਿ ਸੁਖਬੀਰ ਬਾਦਲ ਪ੍ਰਧਾਨਗੀ ਦੇ ਪਿੱਛੇ ਇਹ ਸਭ ਕੁਝ ਕਰਵਾ ਰਿਹਾ ਹੈ ਪਰ ਸਿੱਖ ਕੌਮ ਉਹਨਾਂ ਨੂੰ ਕਦੇ ਵੀ ਮੁਆਫ ਨਹੀਂ ਕਰੇਗੀ ਕੱਲ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਦਿਨ ਵਜੋਂ ਜਾਣਿਆ ਜਾਵੇਗਾ ਕਿਉਂਕਿ ਅੰਤਰੰਕ ਕਮੇਟੀ ਨੇ ਗਿਆਨੀ ਰਗੂਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਦੋਨਾਂ ਜਥੇਦਾਰ ਸਹਿਬਾਨ ਨੂੰ ਅੱਬ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਹੈ 26 ਦਿਨ ਪਹਿਲਾਂ ਉਹਨਾਂ ਨੇ ਗਿਆਨੀ ਸਿੰਘ ਸਾਹਿਬ ਹਰਪੀਜੀਤ ਵੀ ਇਸੇ ਤਰ੍ਹਾਂ ਬੇਇਜਤ ਕਰਕੇ ਹਟਾਇਆ ਜਿਹੜਾ ਕਿ ਅਕਾਲੀ ਦਲ ਵਾਸਤੇ ਬਹੁਤ ਹੀ ਮੰਦਭਗ ਹੈ ਇਹਦਾ ਜੋ ਹਰਜਾਨਾ ਉਹ ਅਕਾਲੀ ਦਲ ਨੂੰ ਭੁਗਤਣਾ ਪਊਗਾ ਕਿਉਂਕਿ ਅਕਾਲੀ ਦਲ ਹਰ ਰੋਜ਼ ਉਹਦੀ ਜੋ ਵਰਕਿੰਗ ਕਮੇਟੀ ਹੈ ਚਾਹ ਉਹਦੇ ਲੀਡਰ ਨੇ ਹਰ ਰੋਜ਼ ਕੋਈ ਨਾ ਕੋਈ ਗਲਤੀ ਕਰਦੇ ਜਾ ਰਹੇ ਨੇ ਉਹਦੇ ਨਾਲ ਸਾਡਾ ਸਿੱਖ ਪੰਥ ਨਗਰਵਾਲ ਜਾ ਰਿਹਾ ਅਤੇ ਹਰ ਰੋਜ਼ ਹਰ ਰੋਜ਼ ਸੱਜੂ ਨੰਬਰ ਸੀ ਵਧ ਰਹੀ ਹੈ ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਅਕਾਲੀ ਦਲ ਦੇ ਲੀਡਰਾਂ ਨੇ ਕੋਈ ਨਾ ਕੋਈ ਗਲਤ ਬਿਆਨ ਦੇਣਾ ਜਾਂ ਗਲਤ ਕੰਮ ਕਰਨਾ ਉਸ ਕਰਕੇ ਅਕਾਲੀ ਦਲ ਦਿਨ ਪਰ ਦਿਨ ਪਿੱਛੇ ਜਾ ਰਿਹਾ ਹੈ ਮੈਂ ਕੱਲ ਵਾਲੇ ਐਪੀਸੋਡ ਤੋਂ ਪੂਰਾ ਨਿਰਾਸ਼ ਹਾਂ ਅਤੇ ਮੈਂ ਉਹਦੀ ਬਹੁਤ ਜ਼ੋਰ ਨਿੰਦਿਆ ਕਰਦਾ ਜਿਹੜਾ ਕਿ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਉਹਦੇ ਤੋਂ ਹਟਾਇਆ ਇਸ ਰੋਸ ਵਜੋਂ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦਾ ਹਾਂ ਅਤੇ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਸਮੱਤ ਬਖਸ਼ ਅਕਾਲੀ ਮੰਡਲ ਦੇ ਕੋਦੇ ਕੋਦੇ ਅਹੁਦੇ ਮੇਰੇ ਕੋਲ ਕਈ ਅਹੁਦੇ ਸੀਗੇ ਅਕਾਲੀ ਦਲ ਦੇ ਮੈਂ ਬੀਸੀਪੀ ਦਾ ਸੀਨੀਅਰ ਮੀਤ ਪ੍ਰਧਾਨ ਸੀਗਾ ਵਪਾਰ ਮੰਡਲ ਦਾ ਸੀ ਮੀਤ ਪ੍ਰਧਾਨ ਸੀਗਾ ਤੇ ਅਸੀਂ ਅਹੁਦੇ ਕੀ ਕਰਨੇ ਨੇ ਅਕਲ ਤੱਕ ਸਭ ਤੋਂ ਉੱਪਰ ਕੋਈ ਚੀਜ਼ ਨਹੀਂ ਕੋਈ ਉਹਦਾ ਵੀ ਉਹਨਾਂ ਤੋਂ ਉੱਪਰ ਨਹੀਂ ਮਨੁਸ਼ਿਆ ਕੀ ਲੱਗਦੀ ਆ ਤੁਹਾਨੂੰ ਕੀ ਲੱਗਦਾ ਜਿਹੜੇ ਇੱਕ ਕੈਨ ਤੇ ਸਭ ਕੁਝ ਹੈ ਇਹਦਾ ਕੁਝ ਹੋ ਰਿਹਾ ਅਕਾਲੀ ਗੱਲ ਵੀ ਥੋੜਾ ਘਾਟ ਦੇ ਦਿੱਤੀ ਹੈ ਠੀਕ ਹੈ ਮਨੁਸ਼ਿਆ ਕੀ ਲੱਗਦੀ ਆ ਵੀ ਜਿਹੜੇ ਅਕਾਲੀ ਦਾ ਲੈ ਕਰ ਰਿਹਾ ਨਹੀਂ ਅਕਾਲੀਦਰ ਪਤਾ ਨਹੀਂ ਕਿਉਂ ਕਰ ਰਿਹਾ ਉਹਨਾਂ ਦੇ ਇੱਕ ਮਨ ਦੀ ਲਾਲਸਾ ਹੈ ਵੀ ਅਸੀਂ ਇਸ ਤਰ੍ਹਾਂ ਪ੍ਰਧਾਨ ਬਣੇ ਰਹਾਂਗੇ ਜਾਂ ਪ੍ਰਧਾਨ ਬਣ ਜਾਾਂਗੇ ਪੱਕੇ ਹੋ ਜਾਾਂਗੇ ਪਰ ਨਹੀਂ ਪ੍ਰਧਾਨ ਉਹ ਹੁੰਦਾ ਜੋ ਸਾਰਿਆਂ ਨੂੰ ਪ੍ਰਵਾਨ ਹੋਵੇ ਜੋ ਲੋਕ ਪ੍ਰਵਾਨ ਕਰਦੇ ਨੇ ਉਹੀ ਪ੍ਰਧਾਨ ਹੁੰਦਾ ਨੇ ਤੱਕੇ ਨਾਲ ਪ੍ਰਧਾਨ ਬਣ ਕੇ ਲੰਬੇ ਸਮੇਂ ਤੱਕ ਪ੍ਰਧਾਨ ਵੀ ਨਹੀਂ ਚੱਲੂ। ਇਹ ਜਿਹੜੀ ਕਮੇਟੀ ਉਹਦੇ ਤੱਕ ਵੀ ਮੰਨ ਵੀ ਉਹਦੇ ਕਮੇਟੀ ਨਾਲ ਮੈਂਬਰ ਵੀ ਪਾ ਦਿੱਤੇ। ਸੱਤ ਕਮੇਟੀ ਸੱਤ ਮੈਂਬਰੀ ਕਮੇਟੀ ਹੈ ਦੋ ਮੈਂਬਰਾਂ ਦਾ ਅਸਤੀਫਾ ਦਿੱਤਾ। ਉਹ ਵੀ ਬੜਾ ਮੰਦਭਾਗਾ ਹੋਇਆ ਤੇ ਬਾਕੀ ਪੰਜ ਮੈਂਬਰੀ ਹੈ ਜੋ ਕਮੇਟੀ ਉਹ ਕੰਮ ਕਰ ਰਹੀ ਹੈ। ਉਹਦੇ ਨਾਲ ਅਸੀਂ ਅਕਾਲੀ ਗੱਲ ਦੀ ਭਰਤੀ ਕਰਾਂਗੇ। ਦੇ ਵੀ ਕਾਦੀ ਕਾਦੀ ਧਰਤੀ ਕਰਾਂਗੇ ਅਸੀਂ ਵੱਟ ਤੋਂ ਵੱਟ ਧਰਤੀ ਕਰਾਂਗੇ ਸੁਪੀਰ ਪਾਰ ਦੀ ਕਿਤੇ ਪਿਆ ਨਹੀਂ ਉਹ ਤਾਂ ਕਾਗਜ਼ਾਂ 'ਚ ਕਰੇ ਰਹੇ ਤਾਂ ਕਰੇ ਰਹੇ ਜਿੱਦਿਹਾ ਕੋਈ ਚਾਰਮਤੀ ਮੰਨ ਗਿਆ ਕਿਸੇ ਜਿਹੜਾ ਇਹ ਸਾਰਾ ਕੋਈ ਕਦਰ ਹੈ ਅਸਰ ਤਾਂ ਸੱਚੇ ਬਾਦਸ਼ਾਹ ਨੇ ਕਰਨਾ ਹੈ ਉਹਨੂੰ ਦੇਖਦੇ ਜਾਇਓ ਕੀ ਹੁੰਦਾ ਆਉਣ ਵਾਲੇ ਸਮੇਂ 'ਚ ਇਹਦਾ ਅਸਰ ਦਿਖਾਈ